ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਨਿਕਲ ਕੇ ਆ ਰਹੀ ਹੈ। ਮੈਨੀਟੋਬਾ ਅਮਰੀਕਾ ਦੀ ਸਰਹੱਦ ਪਾਰ ਕਰਦੇ ਪਰਿਵਾਰ ਦੀ ਮੌਤ ਤੋਂ ਬਾਅਦ ਦੋ ਵਿਅਕਤੀਆਂ ਦੇ ਮੁਕੱਦਮੇ ਦੀ ਮਿਨੀਸੋਟਾ ਵਿੱਚ ਜਿਊਰੀ ਦੀ ਚੋਣ ਸ਼ੁਰੂ ਹੋ ਚੁੱਕੀ ਹੈ। ਅਮਰੀਕਾ ਕੈਨੇਡਾ ਦੀ ਸਰਹੱਦ ਪਾਰ ਲੋਕਾਂ ਦੀ ਤਸਕਰੀ ਕਰਨ ਦੀ ਮਦਦ ਦੇ ਦੋ ਦੋਸ਼ੀ ਵਿਅਕਤੀਆਂ ਲਈ ਮਿਨੀਸੋਟਾ ਵਿੱਚ ਇੱਕ ਮੁਕੱਦਮਾ, ਜਿਸ ਵਿੱਚ ਇੱਕ ਭਾਰਤੀ ਪਰਿਵਾਰ ਦੇ 4 ਮੈਂਬਰ ਸ਼ਾਮਲ, ਜੋ 2022 ਵਿੱਚ ਇਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਹੋਏ ਮੈਨੀਟੋਬਾ ਵਿੱਚ ਜੰਮ ਕੇ ਮਰ ਗਏ ਸਨ, ਅੱਜ ਸਵੇਰੇ ਜਿਊਰੀ ਦੀ ਚੋਣ ਨਾਲ ਸ਼ੁਰੂ ਹੋਇਆ। ਮੁਕੱਦਮੇ ਵਿੱਚ ਮਿਨੀਸੋਟਾ ਦੇ ਵੱਖ-ਵੱਖ ਹਿੱਸਿਆਂ ਤੋਂ ਸੰਭਵੀ ਜੱਜਾਂ ਨੂੰ ਬੁਲਾਇਆ ਜਾ ਰਿਹਾ, ਜੋ ਜਗਦੀਸ਼ ਪਟੇਲ 39 ਸਾਲ, ਉਸ ਦੀ ਪਤਨੀ ਵੈਸ਼ਾਲੀ 37 ਸਾਲ ਤੇ ਉਸ ਦੀ 11 ਸਾਲ ਦੀ ਧੀ ਵਿਹੰਗੀ ਤੇ ਉਹਨਾਂ ਦੇ ਨਾਲ ਤਿੰਨ ਲਾਸ਼ਾਂ ਦੇ ਲਗਭਗ 3 ਸਾਲ ਬਾਅਦ ਇਹ ਕੇਸ ਨਿਕਲ ਕੇ ਬਾਹਰ ਆਇਆ। ਬੁੱਢੇ ਪੁੱਤਰ ਧਾਰਮਿਕ ਨੂੰ ਅਮਰੀਕਨ ਸਰਹੱਦ ਤੇ ਮਹਿਜ਼ 12 ਕਿਲੋਮੀਟਰ ਦੂਰ ਬਰਫੀਲੇ ਤੂਫਾਨ ਦੇ ਖੇਤ ਵਿੱਚ ਖਿਲਰਿਆ ਪਾਇਆ ਗਿਆ ਸੀ। ਉਹਨਾਂ ਦੀਆਂ ਲਾਸ਼ਾਂ 19 ਜਨਵਰੀ 2022 ਨੂੰ ਬਰਫੀਲੇ ਤੂਫਾਨ ਦੌਰਾਨ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਨ ਤੋਂ ਬਾਅਦ ਮਿਲੀਆਂ ਸਨ। ਉਸ ਨੂੰ ਤਾਪਮਾਨ 23 ਸੀ, ਜਦਕਿ ਹਵਾ ਦੇ ਵਿੱਚ ਠੰਡ 35 ਡਿਗਰੀ ਤੇ 38 ਡਿਗਰੀ ਦੇ ਵਿੱਚ ਚੱਲ ਰਹੀ ਸੀ। ਫਲੋਰੀਡਾ ਦੇ ਵਿੱਚ ਦੋ ਆਦਮੀ ਹਰਸ਼ ਕਮਲ ਪਟੇਲ, ਜੋ ਪੀੜਤਾਂ ਨਾਲ ਸੰਬੰਧਿਤ ਨਹੀਂ ਹਨ, ਅਤੇ ਸਟੀਵ ਸੈਂਡ ਨੂੰ ਸਾਲ ਦੇ ਸ਼ੁਰੂ ਵਿੱਚ ਅਮਰੀਕੀ ਸੰਘੀ ਵਕੀਲਾਂ ਦੁਆਰਾ ਕੇਸਾਂ ਦੇ ਸਬੰਧ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ। ਪਟੇਲ ਨੂੰ ਫਰਵਰੀ 2024 ਸ਼ਿਕਾਗੋ 'ਚ ਗ੍ਰਿਫਤਾਰ ਕੀਤਾ ਗਿਆ ਸੀ। ਸੈਂਡ ਨੂੰ 19 ਜਨਵਰੀ 2022 ਨੂੰ ਯੂਐਸ ਬਾਰਡਰ ਪੈਟਰੋਲਿੰਗ ਏਜੰਟਾਂ ਦੁਆਰਾ ਮਿਨੀਸੋਟਾ ਵਿੱਚ ਇੱਕ ਹਾਈਵੇ ਤੇ ਐਮਰਸਨ ਦੇ ਮੇਨ ਕੈਨੇਡੀਅਨ ਸਰਹੱਦ ਦੇ ਬਿਲਕੁਲ ਦੱਖਣ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਵਿਅਕਤੀਆਂ ਦੇ ਮਨੁੱਖੀ ਤਸਕਰੀ ਨਾਲ ਸੰਬੰਧਿਤ ਦੋਸ਼ ਲੱਗੇ ਸਨ। ਦੋਸ਼ੀ ਹੋਣ ਦੀ ਗੱਲ ਵੀ ਇਹਨਾਂ ਨੇ ਕਬੂਲ ਲਿੱਤੀ ਹੈ। ਤੇ ਉੱਥੇ ਇੱਕ ਨਿਊਜ਼ ਨਾਲ ਗੱਲਬਾਤ ਕਰਦਿਆਂ ਇਸ ਹਫ਼ਤੇ ਪੁਰਸ਼ਾਂ ਦੇ ਮੁਕਾਬਲੇ ਮੁਕੱਦਮੇ ਦੇ ਵਿੱਚ, ਜਿੱਥੇ ਮੈਨੀਸੋਟਾ ਵਿੱਚ ਹੈ ਤੇ ਇਹ ਫਾਰਗੋ ਐਨਡੀ ਤੋਂ ਲਗਭਗ 80 ਕਿਲੋਮੀਟਰ ਦੂਰ ਦੱਖਣ ਪੂਰਬ ਵਿੱਚ ਫਰਗਸ ਫਾਲਜ਼ ਵਿੱਚ ਲਗਭਗ 5 ਦਿਨ ਲੈਣ ਦੇ ਤੈਅ ਕੀਤਾ ਗਿਆ ਸੀ। ਇਸ ਲੈਣ ਦੇਣ ਦੇ ਵਿੱਚ ਜਿੱਥੇ ਸਭ ਤੋਂ ਨਜ਼ਦੀਕੀ ਸੰਘੀ ਅਦਾਲਤ ਜਿੱਥੇ ਇਹ ਘਟਨਾ ਵਾਪਰੀ ਸੀ। ਸਰਹੱਦ ਦੇ ਨੇੜੇ ਮਰਨ ਵਾਲੇ ਪਰਿਵਾਰ ਦੇ 11 ਭਾਰਤੀ ਨਾਗਰਿਕਾਂ ਦਾ ਸਮੂਹ ਦਾ ਇੱਕ ਵੱਡਾ ਹਿੱਸਾ ਸੀ। ਸਾਰੇ ਜਨਵਰੀ 2022 ਵਿੱਚ ਉਹੀ ਯਾਤਰਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਹਰਸ਼ ਕਮਲ ਪਟੇਲ, ਜਿਸ ਦੇ ਵਕੀਲਾਂ ਦਾ ਕਹਿਣਾ ਹੈ ਕਿ ਉਸ ਦੇ ਡਰਟੀ ਹੈਰੀ ਸਮੇਤ ਉਸ ਉਪਨਾਮ ਦੇ ਨਾਲ ਉਸ ਨੂੰ ਜਿੱਥੇ ਜਾਣਦੇ ਸਨ। ਇਲਜ਼ਾਮ ਇਹ ਹੈ ਕਿ ਉਸਨੇ ਪ੍ਰਵਾਸੀਆਂ ਨੂੰ ਮਿਲਣ ਅਤੇ ਅਮਰੀਕਾ ਵਿੱਚ ਪਹੁੰਚਾਉਣ ਲਈ ਸਾਂਡ ਨੂੰ ਕਿਰਾਏ ਤੇ ਲਿਆ ਸੀ ਤੇ ਭੁਗਤਾਨ ਕੀਤਾ ਸੀ। ਪਿਛਲੇ ਮਹੀਨੇ ਦਾਇਰ ਇਸ ਪੱਖ ਦੇ ਮੁਕਾਬਲੇ ਦੇ ਸੰਖੇਪ ਵਿੱਚ ਪਟੇਲ ਅਤੇ ਸਾਂਡ ਦੇ ਖਿਲਾਫ ਉਹਨਾਂ ਦੇ ਕੇਸ ਦੀ ਰੂਪਰੇਖਾ ਦਿੱਤੀ ਗਈ ਹੈ, ਜਿਸ ਵਿੱਚ ਦੋਸ਼ੀ ਸ਼ਾਮਲ ਨੇ ਤੇ ਇਹ ਯੋਜਨਾਬੱਧ ਢੰਗ ਦੇ ਨਾਲ ਤਸਕਰੀ ਕੀਤੀ ਗਈ ਹੈ ਤੇ ਅਮਰੀਕਾ ਕੈਨੇਡਾ ਸਰਹੱਦ ਪਾਰ ਕਰਨ ਲਈ ਦਰਜਨਾਂ ਵਿਅਕਤੀਆਂ ਦੀ ਤਸਕਰੀ ਕੀਤੀ ਗਈ, ਜੋ ਵਿਦਿਆਰਥੀ ਵੀਜ਼ੇ ਤੇ ਭਾਰਤੀ ਨਾਗਰਿਕ ਕੈਨੇਡਾ ਉਹਨਾਂ ਨੂੰ ਲਿਆਂਦਾ ਗਿਆ ਅਤੇ ਫਿਰ ਤਸਕਰੀ ਰਾਹੀਂ ਉਹਨਾਂ ਨੂੰ ਅਮਰੀਕਾ ਛੱਡਿਆ ਗਿਆ। ਸੈਂਡ ਤੇ ਪਟੇਲ ਕੈਨੇਡਾ ਦੀ ਸ਼ਹਿ ਤੇ ਸਾਜ਼ਿਸ਼ਕਰਤਾਵਾਂ ਦੇ ਨਾਲ ਤਾਲਮੇਲ ਵਿੱਚ ਸਨ ਤੇ ਮੈਨੀਟੋਬਾ ਤੇ ਮਿਨੀਸੋਟਾ ਵਿੱਚ ਕ੍ਰਾਸਿੰਗ ਦਾ ਪ੍ਰਬੰਧ ਕੀਤਾ। ਸਰਕਾਰੀ ਵਕੀਲਾਂ ਦਾ ਦੋਸ਼ ਹੈ ਕਿ ਦਸਤਾਵੇਜ਼ ਵਿੱਚ ਕਿਹਾ ਗਿਆ ਕਿ ਪਟੇਲ ਨੇ ਕੈਨੇਡਾ ਵਿੱਚ ਤਸਕਰੀ ਦੇ ਤਾਲਮੇਲ ਕਰਕੇ ਪ੍ਰਵਾਸੀਆਂ ਦੇ ਟਿਕਾਣੇ ਤੇ ਮਿਤੀਆਂ ਸੰਖਿਆਵਾਂ ਦਾ ਪਤਾ ਲਗਾਇਆ ਸੀ। ਤੇ ਉੱਥੇ ਦੱਸ ਦਈਏ ਕਿ ਅੱਜ ਤੱਕ ਕੈਨੇਡਾ ਵਿੱਚ ਕਿਸੇ ਵੀ ਦੋਸ਼ਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਸੀ, ਪਰ RCMP ਦੇ ਬੁਲਾਰੇ ਨੇ ਕਿਹਾ ਕਿ ਜਾਂਚ ਜਾਰੀ ਹੈ ਤੇ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ। ਅਮਰੀਕੀ ਵਕੀਲਾਂ ਦਾ ਕਹਿਣਾ ਹੈ ਕਿ ਉਹ ਮੁਕੱਦਮੇ ਦੌਰਾਨ ਕਈ ਗਵਾਹਾਂ ਨੂੰ ਬੁਲਾਉਣ ਦਾ ਇਰਾਦਾ ਰੱਖਦੇ ਨੇ, ਜਿਨ੍ਹਾਂ ਵਿੱਚ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀ ਵੀ ਸ਼ਾਮਲ ਨੇ ਤੇ ਇਹਨਾਂ ਨੇ ਘਟਨਾ ਸਥਾਨ ਤੇ ਜਵਾਬ ਦਿੱਤਾ ਤੇ ਯੋਜਨਾ ਦੀ ਜਾਂਚ ਕੀਤੀ ਹੈ। ਦੋ ਕੈਨੇਡੀਅਨ ਫੋਰੈਂਸਿਕ ਤੋਂ ਪਟੇਲ ਦੇ ਪਰਿਵਾਰ ਦੀ ਪੋਸਟਮਾਰਟਮ ਦੀ ਗਵਾਹੀ ਦੀ ਵੀ ਉਮੀਦ ਦੱਸੀ ਜਾ ਰਹੀ ਹੈ। ਤੇ ਉੱਥੇ ਦੱਸ ਦਈਏ ਕਿ ਵਕੀਲਾਂ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਜੋ ਵੱਡੀ ਤਸਕਰੀ ਦਾ ਹਿੱਸਾ ਤੇ ਉਹ ਸਾਜ਼ਿਸ਼ ਦਾ ਹਿੱਸਾ ਵੀ ਸੀ ਤੇ 19 ਜਨਵਰੀ ਬਹੁਤ ਸਾਰੇ ਪ੍ਰਵਾਸੀਆਂ ਨੂੰ ਮਿਨੀਸੋਟਾ ਪਾਰ ਕਰਾਉਣ ਲਈ ਮੈਨੀਟੋਬਾ ਭੇਜਿਆ ਸੀ, ਇਹ ਉਸ ਦੀ ਗਵਾਹੀ ਦੇ ਸਕਦਾ ਹੈ। ਮੁਕੱਦਮੇ ਵਿੱਚ ਸੰਖੇਪ ਵਿੱਚ ਕਿਹਾ ਗਿਆ ਹੈ ਕਿ ਇੱਕ ਜਾਂ ਇਸ ਤੋਂ ਵੱਧ ਪ੍ਰਵਾਸੀ ਜੋ ਪਟੇਲ ਦੇ ਪਰਿਵਾਰ ਦੇ ਸਮਾਨ ਸਮੂਹ ਹਿੱਸਾ ਸਨ ਵੀ ਗਵਾਹ ਵਜੋਂ ਬੁਲਾਇਆ ਜਾ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।